ਬੀਬੀ ਛੱਡ ਨੀ ਮੰਜੇ ਦਾ ਪਾਵਾ, ਨੀ ਸਾਡਾ ਕਾਹਦਾ ਦਾਵਾ, ਨੀ ਦਾਵੇ ਵਾਲੇ ਲੈ ਨੀ ਚੱਲੇ ਬੀਬੀ। ਬੀਬੀ ਛੱਡ ਨੀ ਮੰਜੇ ਦੀ ਡੋਰ, ਨੀ ਸਾਡਾ ਕਾਹਦਾ ਜ਼ੋਰ, ਨੀ ਜੋਰਾਂ ਵਾਲੇ ਲੈ ਨੀ ਚੱਲੇ ਬੀਬੀ। ਧੀ ਵਿਆਹੀ ਲੱਥਾ ਸਿਰੋਂ ਭਾਰਾ, ਤੇ ਸਾਡਾ ਕਾਹਦਾ ਦਾਵਾ, ਨੀ ਦਾਵੇ ਵਾਲੇ ਲੈ ਨੀ ਚੱਲੇ ਬੀਬੀ। ਦਾਵਾ ਕਰਦੇ ਮੁੰਡੇ ਦੇ ਭਾਈ, ਉਹਨਾਂ ਫੜ ਲਈ ਢੋਲੇ ਦੀ ਬਾਈ, ਨੀ ਦਾਵੇ ਵਾਲੇ ਲੈ ਨੀ ਚੱਲੇ ਬੀਬੀ। ਬੀਬੀ ਛੱਡ ਨੀ ਮੰਜੇ ਦਾ ਪਾਵਾ, ਨੀ ਸਾਡਾ ਕਾਹਦਾ ਦਾਵਾ, ਨੀ ਦਾਵੇ ਵਾਲੇ ਲੈ ਨੀ ਚੱਲੇ ਬੀਬੀ।
ਸੁਣ ਬਾਬਲਾ ਵੇ ਮੇਰੇ ਬਾਬਲਾ, ਸੁਣ ਬਾਬਲਾ ਵੇ ਮੇਰੇ ਬਾਬਲਾ, ਦੁੱਖ ਧੀਆਂ ਕੋਲੋਂ ਕਿਉਂ ਤੂੰ ਲੁਕਾਉਣਾ ਏ? ਹੱਥੀਂ ਕਾਜ ਰਚਾਇਆ, ਫਿਰ ਦਾਜ ਬਣਾਇਆ, ਧੀਆਂ ਤੋਰ ਕੇ ਤੂੰ ਲੱਪ ਲੱਪ ਰੋਨਾ ਏ। ਧੀਆਂ ਤੋਰ ਕੇ ਤੂੰ ਲੱਪ ਲੱਪ ਰੋਨਾ ਏ। ਸੁਣ ਮਾਏ ਨੀ ਮੇਰੀ ਮਾਏ ਨੀ, ਸੁਣ ਮਾਏ ਨੀ ਮੇਰੀ ਮਾਏ ਨੀ, ਦੁੱਖ ਧੀਆਂ ਕੋਲੋਂ ਕਿਉਂ ਤੂੰ ਲੁਕਾਉਣੀ ਏ? ਹੱਥੀਂ ਕਾਜ ਰਚਾਇਆ, ਫਿਰ ਦਾਜ ਬਣਾਇਆ, ਹੱਥੀਂ ਕਾਜ ਰਚਾਇਆ, ਫਿਰ ਦਾਜ ਬਣਾਇਆ, ਧੀਆਂ ਤੋਰ ਕੇ ਤੂੰ ਲੱਪ ਲੱਪ ਰੋਨੀ ਏ। ਧੀਆਂ ਤੋਰ ਕੇ ਤੂੰ ਲੱਪ ਲੱਪ ਰੋਨੀ ਏ। ਸੁਣ ਵੀਰਿਆ ਵੇ ਮੇਰੇ ਵੀਰਿਆ, ਸੁਣ ਵੀਰਿਆ ਵੇ ਮੇਰੇ ਵੀਰਿਆ, ਦੁੱਖ ਭੈਣਾਂ ਕੋਲੋਂ ਕਿਉਂ ਤੂੰ ਲੁਕਾਉਣਾ ਏ? ਦੁੱਖ ਭੈਣਾਂ ਕੋਲੋਂ ਕਿਉਂ ਤੂੰ ਲੁਕਾਉਣਾ ਏ? ਹੱਥੀਂ ਕਾਜ ਰਚਾਇਆ, ਫਿਰ ਦਾਜ ਬਣਾਇਆ, ਭੈਣਾਂ ਤੋਰ ਕੇ ਤੂੰ ਲੱਪ ਲੱਪ ਰੋਣਾ ਏ, ਭੈਣਾਂ ਤੋਰ ਕੇ ਤੂੰ ਲੱਪ ਲੱਪ ਰੋਣਾ ਏ। ਉੱਡ ਜਾ ਚਿੜੀਏ ਨੀ ਉੱਡ ਬਹਿ ਜਾ ਖਿੜਕੀ, ਉੱਡ ਜਾ ਚਿੜੀਏ ਨੀ ਉੱਡ ਬਹਿ ਜਾ ਖਿੜਕੀ, ਮੇਰੀ ਅੰਬੜੀ ਬਾਝੋਂ ਨੀ ਸਭ ਦੇਵਣ ਝਿੜਕੀ, ਮੇਰੇ ਬਾਬਲ ਦਿੱਤੜੀ ਦੂਰੇ ਦੂਰੇ ਵੇ ਪਰਦੇਸੀ ਵੀਰਾ, ਪਰਦੇਸਣ ਬੈਠੀ ਝੂਰੇ। ਉੱਡ ਜਾ ਚਿੜੀਏ ਨੀ ਉੱਡ ਬਹਿ ਜਾ ਛੱਤ ਨੀ, ਮੇਰੀ ਅੰਬੜੀ ਬਾਝੋਂ ਕੌਣ ਦੇਵੇ ਮੱਤ ਨੀ, ਬਾਬਲ ਦਿੱਤੜੀ ਦੂਰੇ ਦੂਰੇ ਵੇ ਸੁਣ ਧਰਮੀ ਵੀਰਾ, ਪਰਦੇਸਣ ਬੈਠੀ ਝੂਰੇ। ਉੱਡ ਜਾ ਚਿੜੀਏ ਨੀ ਉੱਡ ਬਹਿ ਜਾ ਰੇਤੇ, ਮੇਰੀ ਅੰਬੜੀ ਬਾਝੋਂ ਕੌਣ ਕਰਦਾ ਚੇਤੇ, ਮੇਰੇ ਬਾਬਲ ਦਿੱਤੜੀ ਦੂਰੇ ਦੂਰੇ ਵੇ ਸੁਣ ਧਰਮੀ ਵੀਰਾ, ਪਰਦੇਸਣ ਬੈਠੀ ਝੂਰੇ। ਉੱਡ ਜਾ ਚਿੜੀਏ ਨੀ ਉੱਡ ਬਹਿ ਜਾ ਰੋੜੀ, ਮੇਰੀ ਅੰਬੜੀ ਬਾਝੋਂ ਕੌਣ ਭੇਜੇ ਡੋਰੀ, ਮੇਰੇ ਬਾਬਲ ਦਿੱਤੜੀ ਦੂਰੇ ਦੂਰੇ ਵੇ ਸੁਣ ਧਰਮੀ ਵੀਰਾ, ਪਰਦੇਸਣ ਬੈਠੀ ਝੂਰੇ। ਉੱਡ ਜਾ ਚਿੜੀਏ ਨੀ ਉੱਡ ਬਹਿ ਜਾ ਕਾਨੇ, ਉੱਡ ਜਾ ਚਿੜੀਏ ਨੀ, ਉੱਡ ਬਹਿ ਜਾ ਕਾਨੇ। ਮੇਰੀ ਅੰਬੜੀ ਬਾਝੋਂ ਸੱਸ ਦੇਵੇ ਤਾਨੇ, ਮੇਰੇ ਬਾਬਲ ਦਿੱਤੜੀ ਦੂਰੇ ਦੂਰੇ ਵੇ। ਸੁਣ ਧਰਮੀ ਵੀਰਾ, ਪਰਦੇਸਣ ਬੈਠੀ ਝੂਰੇ, ਪਰਦੇਸਣ ਬੈਠੀ ਝੂਰੇ।